ਇਹ 6 ਤਾਰੀਖ ਦੀ ਰਾਤ ਨੂੰ ਹੀ ਸੈਰ ਕਰਤੇ ਵਕਤ ਹਰਜਿੰਦਰ ਤੇ ਉਹਦੇ ਸਾਥੀ ਨੇ ਸ਼ਿਫਟ ਗੱਡੀ ਵਿੱਚ ਮਨਜੀਤ ਦਾ ਸੁਖਦੀਪ ਕੌਰ ਦੇ ਮਦਦ ਨਾਲ ਉਹਨੂੰ ਕਿਡਨਾਪ ਕੀਤਾ ਤੇ ਉਹਨੂੰ ਕਿਡਨਾਪ ਕਰਨ ਤੋਂ ਬਾਅਦ ਪਿੰਡ ਗੰਢੀਵਿੰਡ ਤੱਤਲ थाना ਚੋਲਾ ਸਾਹਿਬ ਲੈ ਜਾ ਕੇ ਪੁਰਾਣੇ ਖੂਦ ਦੇ ਨਰੇ ਪਰ ਨੇ ਨਾਲ ਪਹਿਲਾਂ ਤੋਂ ਦਾ ਗਲਾ ਘੁੱਟਿਆ ਗਲਾ ਘੁੱਟਣ ਤੋਂ ਬਾਅਦ ਨੇੜੇ ਵਿਆਸ ਦਰਿਆ ਪੈਂਦਾ ਹੈ ਉੱਥੇ ਲੈ ਜਾ ਕਰਕੇ ਜਿਹੜੀ ਉਹਦੀ ਲਾਸੀ ਬੋਡੀ ਸੀ ਉਹਨੂੰ ਕੰਡਿਆਲੇ ਤਾਰ ਨਾਲ ਲਪੇਟ ਕੇ ਨਾਲ ਪੱਥਰ ਵਿੱਚ ਬੰਨ੍ਹ ਕੇ ਵਿਆਸ ਦਰਿਆ ਵਿੱਚ ਸੁੱਟਦਾ ਉੱਥੇ ਉਹਨੇ ਕੰਪਲੇਂਟ ਦਿੱਤੀ ਕਿ ਉਹਦਾ ਜਿਹੜਾ ਹਸਬੈਂਡ ਹੈ ਮਨਜੀਤ ਸਿੰਘ ਉਹ ਵੈਸ਼ਨੋ ਦੇਵੀ ਯਾਤਰਾ ਤੇ ਗਿਆ ਸੀ ਤੇ ਉਹ ਹੁਣ ਤੱਕ ਜਿਹੜਾ ਹੈਗਾ ਘਰੇ ਨਹੀਂ ਲੌਟਿਆ ਹੈ ਜਦ ਮਨਜੀਤ ਦੇ ਪ੍ਰਾ ਗੁਰਸੇਵਕ ਨਾਲ ਰਸਤਾ ਗਿਆ ਕੀਤਾ ਗਿਆ ਤੇ ਉਹਨੇ ਇਹ ਬਿਆਨ ਵੀ ਲਿਖਾਇਆ ਕਿ ਜਿਹੜੀ ਉਹਦੀ ਪਰਚਾਈ ਸੀ ਸੁਖਦੀਪ ਕੌਰ ਦਾ ਜਿਹੜਾ ਇੱਕ ਪੁਰਾਣਾ ਪਾਰਟਨਰ ਸੀ ਲਵਰ ਸੀ ਹਰਜਿੰਦਰ ਇਹ ਦੋਵਾਂ ਨੇ ਉਹਦੇ ਪ੍ਰਾ ਮਨਜੀਤ ਨੂੰ ਸਿਟੀ ਜਿਰਾ ਜਦ ਸੈਰ ਕਰ ਰਹੀ ਸੀ 6 ਤਾਰੀਖ ਨੂੰ ਤਦ ਉਹਨੂੰ ਸਵਿਫਟ ਗੱਡੀ ਚਕਾਰ ਚ ਉਹਨੂੰ ਅਗਵਾ ਕੀਤਾ ਜਦ ਇਹ ਤਫਤੀਸ਼ ਕੀਤੀ ਗਈ ਨਾਲ ਜਿਹੜਾ ਸਾਇੰਟਿਫਿਕ ਮੈਥਡ ਦਾ ਯੂਜ਼ ਕੀਤਾ ਗਿਆ ਤਾਂ ਸਾਡੀ ਟੀਮ ਨੂੰ ਆ ਪਤਾ ਚੱਲਿਆ ਕਿ ਜਦਾਵਾਦਾ ਹਸਬੰਡ ਸੀ ਮਨਜੀਤ ਉਹਦਾ ਕਤਲ ਹਰਜਿੰਦਰ ਤੇ ਉਹਦੇ ਹੋਰ ਸਾਥੀ ਨੇ ਕੀਤਾ ਹੈ ਮੂਸਰੀਟਾ ਕੇ ਹੋਏ ਪੁਲਿਸ ਦੀ ਗ੍ਰਿਫਟ 'ਚ ਨਜ਼ਰ ਆ ਰਹੇ ਇਨਾ ਵਿਅਕਤੀਆਂ ਦੇ ਵੱਲੋਂ ਜੋ ਕਾਰਨਾਮਾ ਕੀਤਾ ਗਿਆ ਹੈ ਉਸ ਨੂੰ ਸੁਣ ਕੇ ਤੁਹਾਡੇ ਹੋਸ਼ ਉੱਡ ਜਾਣਗੇ ਦਰਅਸਲ ਫਿਰੋਜ਼ਪੁਰ ਦੇ ਜ਼ੀਰਾ ਤੋਂ ਇਹ ਮਾਮਲਾ ਸਾਹਮਣੇ ਆਇਆ ਹੈ ਜਿੱਥੇ ਪਤਨੀ ਦੇ ਵੱਲੋਂ ਆਪਣੇ ਪ੍ਰੇਮੀ ਅਤੇ ਉਸ ਦੇ ਸਾਥੀ ਦੇ ਨਾਲ ਮਿਲ ਕੇ ਪਤੀ ਦਾ ਹੀ ਕਤਲ ਕਰ ਦਿੱਤਾ ਗਿਆ ਤੇ ਉਸ ਦੀ লাশ ਨੂੰ ਗਾਇਬ ਕਰਕੇ ਉਸ ਦੀ ਗੁੰਮਸ਼ੁਦਗੀ ਦੀ ਰਿਪੋਰਟ ਪੁਲਿਸ ਨੂੰ ਲਿਖਵਾਈ ਗਈ ਪਰ ਪੁਲਿਸ ਨੇ ਮੁਸ਼ਤੈਦੀ ਦਿਖਾਉਂਦੇ ਹੋਏ ਇਸ ਸਾਰੀ ਗੁੱਥੀ ਨੂੰ ਸੁਲਝਾ ਲਿਆ ਤੇ ਇਸ ਬੰਦੇ ਜਾਣਕਾਰੀ ਐਸਪੀ ਡੀ ਰਣਧੀਰ ਕੁਮਾਰ ਦੇ ਵੱਲੋਂ ਸਾਂਡਰੀ ਕਿਤੇ ਗਈ ਹੈ ਕਿ ਕਿਸ ਤਰੀਕੇ ਦੇ ਨਾਲ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਕੀ ਹੋਇਆ ਸੀਗਾ ਕਿੰਨੇ ਇਹਦੇ ਵਿੱਚ ਇਨਵੋਲਵ ਸੀ ਕਦੋਂ ਉਸਨੂੰ ਕਡਨੈਪ ਕੀਤਾ ਕੀ ਮਸਲਾ ਕੀ ਸੀਗਾ ਇਹ ਇਹ ਜਿਹੜਾ ਹੈਗਾ ਬੜਾ ਸੰਸਰੀ ਖੇਸ ਮਸਲਾ ਸੀਗਾ ਮਾਨ ਜੋ ਕੇਐਸਪੀ ਫਿਰੋਜ਼ਪੁਰ ਸੋਮਿਆ ਮਿਸਰਾ ਜੀ ਵੱਲੋਂ ਜਿਹੜੇ ਸਾਨੂੰ ਨਿਰਦੇਸ਼ ਦਿੱਤੇ ਗਏ ਸਨ ਕਿ ਕੋਈ ਵੀ ਜਿਹੜਾ ਕੇਸ ਹੈਗਾ ਤਫਤੀਸ਼ ਉਸ ਸਾਇੰਟਿਫਿਕ ਤਰੀਕੇ ਨਾਲ ਟੈਕਨੀਕਲ ਡਿਟੇਲ ਦੀ ਮਦਦ ਲੈ ਕੇ ਤੇ ਫੋਰੈਂਸਿਕਲੀ ਉਹਨੂੰ ਐਗਜ਼ਾਮਿਨ ਕਰਕੇ ਤਫਤੀਸ ਵਿੱਚ ਡੁੰਗਾਈ ਵਿੱਚ ਸਾਰੀ ਤਫਤੀਸ ਕੀਤੀ ਜਾਣ ਆਇਆ ਸਿਲਸਿਲੇ ਵਿੱਚ 11 ਜੂਨ ਨੂੰ ਸੁਖਬੀਰ ਕੌਰ ਪਤਨੀ ਮਨਜੀਤ ਸਿੰਘ ਜਿਹੜੀ ਮੁਹੱਲਾ ਜੱਟਾ ਵਾਲਾ ਸਿਟੀ ਜੀਰਾ ਦੀ ਰਹਿਣ ਵਾਲੀ ਸੀਗੀ ਉਹ ਥਾਣਾ ਸਿਟੀ ਜੀਰਾ ਆਈ ਸੀ ਉੱਥੇ ਉਹਨੇ ਕੰਪਲੇਂਟ ਦਿੱਤੀ ਕਿ ਉਹਦਾ ਜਿਹੜਾ ਹਸਬੈਂਡ ਹੈ ਮਨਜੀਤ ਸਿੰਘ ਉਹ ਵੈਸਨੂ ਦੇਵੀ ਯਾਤਰਾ ਤੇ ਗਿਆ ਸੀ ਤੇ ਉਹ ਹੁਣ ਤੱਕ ਜਿਹੜਾ ਹੈਗਾ ਘਰੇ ਨਹੀਂ ਲੋਟਾ ਹੈ 10 ਤਾਰੀਖ ਤੱਕ ਉਹ ਫੋਨ 'ਚ ਟੱਚ ਸੀ। ਥਾਣੇ ਵਿੱਚ ਡੀਐਸਪੀ ਗੁਰਦੀਪ ਜੀ ਤੇ ਐਸਐਚਓ ਸਿਟੀ ਜੀਰਾ ਕਮਲ ਜੀ ਵੱਲੋਂ ਬੜੀ ਸੂਝਬੂਝ ਤੇ ਪ੍ਰੈਜੈਂਸ ਆਫ ਮਾਈਂਡ ਦਾ ਮੁਜ਼ਾਹਿਰਾ ਕਰਤੇ ਹੋਏ ਜਿਹੜਾ ਉਹਨਾਂ ਦਾ ਤਜਰਬਾ ਹੈ ਉਹਨੂੰ ਉਸ ਟਾਈਮ ਹੀ ਅੰਦੇਸਾ ਹੋ ਗਿਆ ਕਿ ਇਹ ਮਸਲਾ ਜਿਹੜਾ ਹੈਗਾ ਸੱਕੀ ਹੈਗਾ। ਇਸ ਲਈ ਉਹਨੇ ਟੈਕਨੀਕਲ ਡਿਟੇਲ ਤੇ ਟੈਕਨੀਕਲ ਅਨਾਲਿਸਿਸ ਹਿਊਮਨ ਸਰਚਸ ਦਾ ਮਦਦ ਲੈਤੇ ਹੋਏ ਇਹ ਮਸਲਾ ਹੋਰ ਪੜਤਾਲ ਕਰਨ ਲਈ ਆਪਣੇ ਕੋਲ ਰੱਖ ਲਿਆ ਜਦ ਹੋਰ ਪੜਤਾਲ ਕੀਤੀ ਗਈ ਨਾਲ ਟੈਕਨੀਕਲ ਡੀਟੇਲ ਲਿੱਤੀ ਗਈ ਤੇ ਉਹਨਾਂ ਦਾ ਸਖ ਜਿਹੜਾ ਹੈਗਾ ਔਰ ਇਹ ਘहरा ਹੋ ਗਿਆ ਜਦ ਮਨਜੀਤ ਦੇ ਪ੍ਰਾ ਗੁਰਸੇਵਕ ਨਾਲ ਰਸਤਾ ਗਿਆ ਕੀਤਾ ਗਿਆ ਤੇ ਉਹਨੇ ਇਹ ਬਿਆਨ ਵੀ ਲਿਖਾਇਆ ਕਿ ਜਿਹੜੀ ਉਹਦੀ ਪਰਜਾਈ ਸੀ ਸੁਖਦੀਪ ਕੌਰ ਤੇ ਸੁਖਦੀਪ ਕੌਰ ਦਾ ਜਿਹੜਾ ਇੱਕ ਪੁਰਾਣਾ 파ਟਨਰ ਸੀ ਲਵਰ ਸੀ ਹਰਜਿੰਦਰ ਇਹ ਦੋਵਾਂ ਨੇ ਉਹਦੇ ਪ੍ਰਾ ਮਨਜੀਤ ਨੂੰ ਸਿਟੀ ਜਿਰਾਜਤ ਸੈਰ ਕਰ ਰਹੀ ਸੀ 6 ਤਾਰੀਖ ਨੂੰ ਤਦ ਉਹਨੂੰ ਸਵਿਫਟ ਗੱਡੀ ਚਕਾਰ ਚ ਉਹਨੂੰ ਅਗਵਾ ਕੀਤਾ ਪੁਲਿਸ ਨੇ ਪਰਚਾ ਦਰਜ ਕਰ ਲਿਆ ਤੇ ਨਾਲ ਰੇਡ ਸਟਾਰਟ ਕਰ ਦਿਆ ਨਾਲ ਟੈਕਨੀਕਲ ਜਿਹੜਾ ਹੈਗਾ ਤਫਤੀਸ਼ ਤੇ ਸਾਇੰਟਿਫਿਕ ਤਰੀਕੇ ਨਾਲ ਤਫਤੀਸ਼ ਸਟਾਰਟ ਕਰਤੀ 13 ਤਾਰੀਖ ਨੂੰ ਡੀਐਸਪੀ ਡੀ ਸ੍ਰੀ ਬਲਕਾਰ ਜੀ ਡੀਐਸਪੀ ਜੀਰਾ ਗੁਰਦੀਪ ਜੀ ਤੇ ਸਪੈਸ਼ਲੀ ਅਪਾਇੰਟ ਕੀਤੇ ਗਏ ਸੀ ਡੀਐਸਪੀ ਐਨਡੀਪੀਐਸ ਨਵੀਨ ਜੀ ਦੀ ਟੀਮ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਜਦ 13 ਤਾਰੀਖ ਨੂੰ ਥਾਣਾ ਸਰਹਾਲੀ ਦੇ ਏਰੀਆ ਵਿੱਚੋਂ ਸੁਖਦੀਪ ਕੌਰ ਦੀ ਉਹਦੇ ਪੇਕੇ ਤੋਂ ਉਹਦੀ ਗ੍ਰਿਫਤਾਰੀ ਹੋਈ ਜਦ ਉਹਦੇ ਨਾਲ ਲਾ ਕੇ ਪੁੱਛਗਿੱਛ ਕੀਤੀ ਗਈ ਜਿਵੇਂ ਮੈਂ ਤੁਹਾਨੂੰ ਪਹਿਲੇ ਦੱਸਿਆ ਕਿ ਮਾਂਜੋ ਕੇ ਐਸਐਸਪੀ ਫਰੋਜਪੁਰ ਸੋਮਿਆ ਮਿਸਰਾ ਜੀ ਵੱਲੋਂ ਜਿਹੜੇ ਨਿਰਦੇਸ਼ ਆਗੇ ਕਿ ਕੋਈ ਵੀ ਤਫ਼ਤੀਸ਼ ਜਿਹੜੀ ਡੂੰਘਾਈ ਨਾਲ ਹਿਊਮਨ ਸੋਰਸ ਟੈਕਨੀਕਲ ਸੋਰਸ ਤੇ ਫੋਰੈਂਸਿਕ ਐਨਲਿਸਿਸ ਨਾਲ ਕੀਤੀ ਜਾਵੇ ਜਦ ਇਹ ਤਫ਼ਤੀਸ਼ ਕੀਤੀ ਗਈ ਨਾਲ ਜਿਹੜਾ ਸਾਇੰਟਿਫਿਕ ਮੈਥਡ ਦਾ ਯੂਜ਼ ਕੀਤਾ ਗਿਆ ਤਾਂ ਸਾਡੀ ਟੀਮ ਨੂੰ ਆ ਪਤਾ ਚੱਲਿਆ ਕਿ ਜਦਾ ਉਹਦਾ ਹਸਬੰਡ ਸੀ ਮਨਜੀਤ ਉਹਦਾ ਕਤਲ ਹਰਜਿੰਦਰ ਤੇ ਉਹਦੇ ਔਰ ਸਾਥੀ ਨੇ ਕੀਤਾ ਪੋਰਪਰਤਾਲ ਕੀਤੀ ਗਈ ਹੋਰ ਤਫਤੀਸ਼ ਕੀਤੀ ਗਈ ਸਾਨੂੰ ਫਿਰ ਇਨਪੁਟ ਮਿਲਿਆ ਕਿ ਜਿਹੜਾ ਹਰਜਿੰਦਰ ਹੈ ਤੇ ਉਹਦੇ ਨਾਲ ਹੋਰ ਜਿਹੜੇ ਉਹਦੇ ਸਾਥੀ ਨੇ ਪੰਜਾਬ ਹਿਮਾਚਲ ਬਾਰਡਰ ਤੇ ਮੌਜੂਦ ਨੇ ਡੀਐਸਪੀ ਗੁਰਦੀਪ ਜੀ ਦੇ ਸੁਪਰਵੀਜ਼ਨ ਵਿੱਚ ਇੱਕ ਟੀਮ ਐਸਐਚਓ ਸਿਟੀ ਜੀਰਾ ਕਮਲ ਜੀ ਦੀ ਟੀਮ ਉੱਥੇ ਭੇਜੀ ਗਈ ਪੰਜਾਬ ਹਰਿਆਣਾ ਪੰਜਾਬ ਹਿਮਾਚਲ ਬਾਰਡਰ ਤੇ ਤੇ 17 ਤਾਰੀਖ ਨੂੰ ਜਿਹੜਾ ਸੁਖਦੀਪ ਕੌਰ ਦਾ ਜਿਹੜਾ ਪਾਰਟਨਰ ਸੀ ਹਰਜਿੰਦਰ ਸਿੰਘ ਪੁੱਤਰ ਕਲਵੰਦ ਸਿੰਘ थाना ਚੋਲਾ ਸਾਫ ਦਰਹਣ ਵਾਲਾ ਉਦੀ ਗੁਰਲੀਲ ਦੀ ਤੇ ਅਰਸ਼ਦੀਪ ਦੀ ਹਿਮਾਚਲ ਦੇ ਏਰੀਆ ਤੋਂ ਗ੍ਰਿਫਤਾਰੀ ਹੋਈ ਜਦ ਉਹਨੂੰ ਲਾ ਕੇ ਹੋਰ ਪੁੱਛਗਿੱਛ ਕੀਤੀ ਗਈ ਤਾਂ ਜਿਹੜੀ ਪੂਰੀ ਕਹਾਣੀ ਹੈ ਉਹ ਕਲੀਅਰ ਹੋਈ ਕਿ 6 ਤਾਰੀਖ ਦੀ ਰਾਤ ਨੂੰ ਹੀ ਸੈਰ ਕਰਤੇ ਵਕਤ ਹਰਜਿੰਦਰ ਤੇ ਉਹਦੇ ਸਾਥੀ ਨੇ ਸਿਫਟ ਗੱਡੀ ਵਿੱਚ ਮਨਜੀਤ ਦਾ ਸੁਖਦੀਪ ਕੌਰ ਦੇ ਮਦਦ ਨਾਲ ਉਹਨੂੰ ਕਿਡਨਾਪ ਕੀਤਾ ਤੇ ਉਹਨੂੰ ਕਿਡਨਾਪ ਕਰਨ ਤੋਂ ਬਾਅਦ ਪਿੰਡ ਗੰਡੀਬਿੰਡ ਤਤਲ ਥਾਣਾ ਚੋਲਾ ਸਾਹਿਬ ਲੈ ਜਾ ਕੇ ਪੁਰਾਣੇ ਖੂਦੇ ਨੇਰੇ ਪਰ ਨੇ ਨਾਲ ਪਹਿਲਾਂ ਤਾਂ ਉਹਦਾ ਗਲਾ ਘੁੱਟਿਆ ਗਲਾ ਘੁੱਟਣ ਤੋਂ ਬਾਅਦ ਨੇਰੇ ਵਿਆਸ ਦਰਿਆ ਪੈਂਦਾ ਹੈ ਉੱਥੇ ਲੈ ਜਾ ਕਰਕੇ ਜਿਹੜੀ ਉਹਦੀ ਲਾਸ਼ ਸੀ ਬੋਡੀ ਸੀ ਉਹਨੂੰ ਕੰਡੇ ਵਾਲੇ ਤਾਰ ਨਾਲ ਲਪੇਟ ਕੇ ਨਾਲ ਪੱਥਰ ਵਿੱਚ ਬੰਨ੍ਹ ਕੇ ਵਿਆਸ ਦੇ ਰਿਆ ਵਿੱਚ ਸੁੱਟਤਾ ਜਿਹੜੀ ਹੁਣ ਤਫਤੀਸ਼ ਅੱਗੇ ਚੱਲ ਰਹੀ ਹੈ ਉਸ ਮੁਤਾਬਕ ਹੋਰ ਵੀ ਪੁੱਛਗਿੱਛ ਕੀਤੀ ਗਈ ਤਾਂ ਹੋਰ ਪੁੱਛਗਿੱਛ ਮੁਤਾਬਕ ਅੱਗੇ ਜਸ ਪੁੱਛਗਿੱਛ ਕੀਤੀ ਗਈ ਤੇ ਜਿਹੜਾ ਹਰਜਿੰਦਰ ਸੀ ਉਹਨੇ ਆ ਵੀ ਮੰਨਿਆ ਕਿ ਇਸ ਤੋਂ ਪਹਿਲਾਂ ਉਹ ਇੱਕ ਨਸ਼ਾ ਛੁਡਾਓ ਕੇਂਦਰ ਚਲਾਉਂਦਾ ਸੀ ਸਾਲ 2022 ਵਿੱਚ ਇੱਕ ਵਿਅਕਤੀ ਗੁਰਪ੍ਰੀਤ ਗੋਪੀ ਦੀ ਉੱਥੇ गिर ਕੇ ਮੌਤ ਹੋ ਗਈ ਸੀ ਉਸ ਦੀ ਬੋਡੀ ਨੂੰ ਵੀ ਉਸ ਨੇ ਆਹੇ ਥਾਤੇ ਬਿਆਸ ਦੇ ਵਿੱਚ ਡਿਸਪੋਜ਼ ਕੀਤਾ ਸੀ ਹੁਣ ਪਤਾਲ ਚੱਲ ਰਹੀ ਹੈ ਜਿਵੇਂ ਪਤਾਲ ਵਿੱਚ ਹੋਰ ਕੋਈ ਸਫਲਤਾ ਮਿਲਦੀ ਹੈ ਤੁਹਾਨੂੰ ਅਸੀਂ ਇਨਫੋਰਮ ਕਰਾਂਗੇ ਇਸ ਵਕਤ ਜਦ ਮੈਂ ਇਹ ਗੱਲ ਕਰ ਰਿਹਾ ਹਾਂ ਗੋਤਾਖੋਰ ਦੇ ਮਦਦ ਨਾਲ ਤੇ ਬੋਟਸ ਦੇ ਨਾਲ ਉੱਥੇ ਸਰਚ ਜਾਰੀ ਹੈ ਅਸੀਂ ਹੌਫੁਲ ਹਾਂ ਕਿ ਜਿਹੜੀ ਬੋਡੀ ਹੈ ਉਹ ਗੋਤਾਖੋਰ ਦੇ ਮਦਦ ਨਾਲ ਮਿਲ ਜਾਊਗੀ ਜਿਵੇਂ ਮਿਲਦੀ ਹੈ ਤੁਹਾਨੂੰ ਇਨਫੋਰਮ ਕਰਾਂਗੇ ਉਹਨਾਂ ਦੇ ਬਿਆਨ ਮੁਤਾਬਿਕ ਕੰਡਿਆਲੀ ਤਾਰ ਵਿੱਚ ਲਪੇਟ ਕੇ ਬੋਡੀ ਨੂੰ ਪੱਥਰ ਵਿੱਚ ਬੰਦ ਕੇ ਨੀਚੇ ਸੁੱਟਦਾ ਸੀ ਵਿਆਸ ਦਰਿਆ ਵਿੱਚ ਸਵਿਫਟ ਗੱਡੀ ਦੀ ਵਹੀਕਲ ਕੀਤੀ ਨਾਲ ਜਦ ਰੇਡ ਹੋਈ ਸੀ ਪੰਜਾਬ ਹਿਮਾਚਲ ਬੋਡੀ ਦੇ ਆ ਦੋਸੀਓ ਦੇ ਨਾਲ ਜਿਹੜੀ ਗੱਡੀ ਦੀ ਵਰਤੋਂ ਹੋਈ ਸੀ ਉਹ ਗੱਡੀ ਵੀ ਬਰਮਤ ਕਰ ਲਈ ਗਈ ਹੈ ਦੱਸਦੀ ਕਿ ਪਤਨੀ ਦੇ ਵੱਲੋਂ ਆਪਣੇ ਪ੍ਰੇਮੀ ਅਤੇ ਉਸ ਦੇ ਸਾਥੀ ਦੇ ਨਾਲ ਮਿਲ ਕੇ ਪਹਿਲਾ ਪਤੀ ਨੂੰ ਅਗਵਾ ਕੀਤਾ ਗਿਆ ਤੇ ਫਿਰ ਉਸ ਨੂੰ ਦੂਰ ਕਿਤੇ ਲਿਜਾ ਕੇ ਪਰਨੇ ਦੇ ਨਾਲ ਉਸ ਦਾ ਗਲਾ ਕਟ ਕੇ ਉਸ ਨੂੰ ਮੌਤੇ ਘਾਟ ਉਤਾਰਿਆ ਗਿਆ ਤੇ ਫਿਰ ਬਿਆਸ ਦਰਿਆ ਦੇ ਵਿੱਚ ਉਸ ਦੀ লাশ ਨੂੰ ਸੁੱਟ ਦਿੱਤਾ ਗਿਆ ਪਰ ਦੱਸਦੀ ਕਿ ਪੁਲਿਸ ਦੇ ਵੱਲੋਂ ਇਨ੍ਹਾਂ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਬਣਦੀ ਕਾਰਵਾਈ ਕਰਨ ਦੀ ਗੱਲ ਵੀ ਆਖੀ ਗਈ ਹੈ ਫਰੋਜ਼ਪੁਰ ਤੋਂ ਪਰਮਜੀਤ ਖੜਨਾ ਪੰਜਾਬੀ ਲੋਕ ਚੈਨਲ